ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਆਪਾਂ ਸਵੇਰੇ ਹਰਚਰਨ ਸਿੰਘ ਦੇ ਕੀ ਨੋਟਸ ਤੁਹਾਨੂੰ ਭੇਜੇ ਸੀਗੇ ਤੇ ਤੁਸੀਂ ਚੰਗੀ ਤਰ੍ਹਾਂ ਪੜ੍ਹ ਲਏ ਸੀ, ਤੇ ਚਾਰ ਵਜੇ ਆਪਣੀ ਕਲਾਸ ਸੀਗੀ ਹਰਚਰਨ ਸਿੰਘ ਬਾਰੇ, ਥਿਉਰੀ ਕਲਾਸ ਸੀ ਪੂਰੀ ਜਿਹੜੀ ਹੈਗੀ ਹੈਗੀ ਅੱਧੇ ਪੌਣੇ ਘੰਟੇ ਦੀ, ਪੌਣੇ ਪੌਣੇ ਇੱਕ ਘੰਟੇ ਜਿੰਨਾ ਵੀ ਲੱਗਿਆ। ਤੇ ਹੁਣ ਆਪਾਂ ਜਿਹੜਾ ਹੈਗਾ ਹਰਚਰਨ ਸਿੰਘ ਬਾਰੇ ਐਮਸੀਕਿਊਜ਼ ਕਰ ਰਹੇ ਹਾਂ, ਜਿਹੜੀ ਆਪਾਂ YouTube ਤੇ ਸਾਰਿਆਂ ਲਈ ਇਹੀ ਘੱਟੋ ਘੱਟ ਇਹ ਕਲਾਸ ਤਾਂ ਸਾਰਿਆਂ ਲਈ ਫ੍ਰੀ ਰੱਖੀ ਹੋਈ ਹੈ, ਬਾਕੀ ਚਾਹੇ ਉਸ ਤਰ੍ਹਾਂ ਨਹੀਂ ਰੱਖ ਪਾ ਰਹੇ। ਤਾਂ ਨਾਟਕਕਾਰ ਹਰਚਰਨ ਸਿੰਘ ਜਿਹੜਾ ਹੈਗੇ ਨੇਗੇ, ਉਹਨਾਂ ਬਾਰੇ ਐਮਸੀਕਿਊਜ਼ ਨੇਗੇ ਵੀਹ, ਵੈਸੇ ਵੀਹ ਐਮਸੀਕਿਊਜ਼ ਆ, ਪਰ ਵਿੱਚ ਵਿੱਚ ਜਦੋਂ ਆਪਸ਼ਨਾਂ ਕਈ ਕਈ ਚਾਰ ਚਾਰ ਆਪਸ਼ਨਾਂ ਤੋਂ ਸਾਨੂੰ ਜਾਣਕਾਰੀ ਮਿਲੂਗੀ। ਇਹ ਸੱਠ ਸੱਤਰ ਦੇ ਕਰੀਬ ਬਣ ਜਾਣਗੇ ਸਵਾਲ ਜਿਹੜੇ ਹੈਗੇ ਆ ਸਾਡੇ ਇੰਪੋਰਟੈਂਟ, ਜਿਹੜੇ ਸਾਨੂੰ ਲੋੜ ਨੇ ਮੇਨ ਮੇਨ। ਤਾਂ ਆਪਾਂ ਜਲਦੀ ਸ਼ੁਰੂ ਕਰਦੇ ਹਾਂ ਬਿਨਾਂ ਟਾਈਮ ਖਰਾਬ ਕੀਤੇ। ਪਹਿਲਾ ਸਵਾਲ ਤੁਹਾਡੀ ਨਜ਼ਰ ਕਿ ਨਾਟਕਕਾਰ ਹਰਚਰਨ ਸਿੰਘ ਕਿਹੜੀ ਪ੍ਰਵਿਰਤੀ ਦਾ ਨਾਟਕਕਾਰ ਹੈ? ਯਥਾਰਥਵਾਦੀ ਦਾ, ਪ੍ਰਯੋਗਵਾਦੀ ਦਾ, ਰੂਪਵਾਦੀ ਦਾ ਜਾਂ ਉਪਰੋਕਤ ਵਿੱਚੋਂ ਕੋਈ ਨਹੀਂ? ਤਾਂ ਨਾਟਕਕਾਰ ਜਿਹੜਾ ਹੈਗਾ ਹਰਚਰਨ ਸਿੰਘ, ਡਾਕਟਰ ਹਰਚਰਨ ਸਿੰਘ ਜਿਹੜੇ ਹੈਗੇ ਨੇ ਯਥਾਰਥਵਾਦੀ ਪ੍ਰਵਿਰਤੀ ਦੇ ਨਾਟਕਕਾਰ ਨੇ। ਪਹਿਲੇ ਸਵਾਲ ਦਾ ਆਨਸਰ ਪਹਿਲਾ। ਨਾਟਕਕਾਰ, ਇੱਥੇ ਨਾਟਕਕਾਰ ਲਿਖਣਾ ਸੀ, ਨਾਟਕ ਲਿਖ ਕੇ ਹੀ ਸਰ ਗਿਆ, ਮਤਲਬ ਸਰ ਗਿਆ ਨਹੀਂ, ਥੋੜੀ ਉਹ ਮਾੜਾ ਜਿਹਾ ਰਹਿ ਗਿਆ। ਈਸ਼ਵਰ ਚੰਦਰ ਨੰਦਾ ਦਾ ਸਾਹਿਤਕ ਜਾਨਸ਼ੀਨ ਕਿਸ ਨੂੰ ਮੰਨਿਆ ਜਾਂਦਾ ਹੈ? ਨਾਟਕਕਾਰ ਈਸ਼ਵਰ ਚੰਦਰ ਆਈਸੀ ਨੰਦਾ, ਈਸ਼ਵਰ ਚੰਦਰ ਨੰਦਾ ਦਾ ਸਾਹਿਤਕ ਜਾਨਸ਼ੀਨ ਮਤਲਬ ਅਗਲਾ ਦਾਅਵੇ ਜਿਹੜਾ ਜਿਹਨੇ ਸਾਂਭਿਆ ਉਹਦੀ ਨਾਟਕਕਾਰੀ ਦੀ ਵਿਰਾਸਤ ਨੂੰ। ਉਹਨਾਂ ਚ ਕਪੂਰ ਸਿੰਘ ਘੁੰਮਣ ਆਪਸ਼ਨ ਨੇ, ਬਲਵੰਤ ਗਾਰਗੀ ਹੈ, ਹਰਚਰਨ ਸਿੰਘ ਹੈ ਤੇ ਹਰਸਰਨ ਸਿੰਘ ਹੈ। ਹਰਸਰਨ ਸਿੰਘ ਬਾਰੇ ਸਾਨੂੰ ਸਿਲੇਬਸ 'ਚ ਹੀ ਹੈ ਨਹੀਂਗਾ, ਅਸੀਂ ਫਿਰ ਵੀ ਬਰੀਕੀ ਨਾਲ ਆਉਣ ਵਾਲੇ ਦਿਨਾਂ 'ਚ ਜਦੋਂ ਕੱਲ੍ਹ ਨੂੰ ਸਿਧਾਂਤਕ ਕਰਾਂਗੇ ਅਸੀਂ ਨਾਟਕਾਂ ਬਾਰੇ, ਤਾਂ ਉੱਥੇ ਅਸੀਂ ਜੇਕਰ ਦੇਖਣਾ ਜ਼ਿਕਰ ਜ਼ਰੂਰ ਕਰਾਂਗੇ। ਜਿਹੜਾ ਹੈਗਾ ਤੀਸਰਾ ਨੰਬਰ ਜਿਹੜਾ ਹੈਗਾ ਹਰਚਰਨ ਸਿੰਘ, ਕਿਉਂਕਿ ਆਪਾਂ ਹਰਚਰਨ ਸਿੰਘ ਬਾਰੇ ਪੜ੍ਹ ਰਹੇ ਹਾਂ ਤੇ ਇਹ ਸਵਾਲ ਵੀ ਹਰਚਰਨ ਸਿੰਘ ਤੇ ਹੀ ਲੈ ਕੇ ਆਏ ਹਾਂ। ਤਾਂ ਹਰਚਰਨ ਸਿੰਘ ਨੂੰ ਨਾਟਕਕਾਰ ਈਸ਼ਵਰ ਚੰਦਰ ਨੰਦਾ ਦਾ ਅਗਲਾ ਅਗਲਾ ਨਹੀਂ ਸੌਰੀ ਸਾਹਿਤਕ ਜਾਨਸ਼ੀਨ ਜਿਹੜਾ ਹੈਗਾ ਮੰਨਿਆ ਜਾਂਦਾ। ਇਹ ਵੀ ਇੱਕ ਇੰਪੋਰਟੈਂਟ ਤੇ ਮਿਸਲੀਨੀਅਸ ਜਿਹਾ ਸਵਾਲ ਹੈ ਜਿਹੜਾ ਕਿ ਕਿਸੇ ਦੀ ਨਜ਼ਰ ਘੱਟ ਹੀ ਚੜਿਆ ਹੋਣਾ। ਅਗਲਾ ਸਵਾਲ ਦੇਖੋ ਕਿ ਤੀਸਰਾ, ਕਿ ਕਿਸ ਦੀ ਪ੍ਰੇਰਨਾ ਸਦਕਾ ਨਾਟਕ ਖੇਡਣ ਲਈ ਉੱਨੀ ਸੌ ਚਾਲੀ ਈਸਵੀ ਤੋਂ ਬਾਅਦ ਇਸਤਰੀ ਪਾਤਰ ਖੁਦ ਮੰਚ ਤੇ ਅਦਾਕਾਰੀ ਅਭਿਨੈ ਕਰਨ ਲਈ ਆਉਣ ਲੱਗੇ? ਕਿਉਂਕਿ ਉਦੋਂ ਪਹਿਲਾਂ ਜਿਹੜੇ ਜਿਹੜੇ ਹੈਗੇ ਸੀ ਨਾਟਕ, ਜਿਹੜੇ ਔਰਤਾਂ ਦੇ ਪਾਤਰ ਸੀ, ਉਹ ਵੀ ਮਰਦਾਂ ਦੁਆਰਾ ਹੀ ਨਿਭਾਏ ਜਾਂਦੇ ਸੀ। ਇਹ ਜਿਹੜਾ ਹੈਗਾ ਹਰਚਰਨ ਸਿੰਘ ਦੀ ਪ੍ਰੇਰਨਾ ਸਦਕਾ ਪਹਿਲਾਂ ਉਹ ਆਪਣੀ ਘਰਵਾਲੀ ਨੂੰ ਮੰਚ ਤੇ ਜਿਹੜਾ ਹੈਗਾ ਗਾ ਨਾਟਕ ਜਿਹੜਾ ਹੈਗਾ ਰੰਗਮੰਚ ਤੇ ਖੜਾਉਣ ਲੱਗੇ। ਉਸ ਤੋਂ ਬਾਅਦ ਜਿਹੜਾ ਹੋਰ ਵੀ ਇਸਤਰੀ ਪਾਤਰ ਜਿਹੜੇ ਹੈਗੇ ਖੁਦ ਮੰਚ ਤੇ ਆਪ ਆਉਣ ਲੱਗੇ ਨੇ। ਨਾਟਕਕਾਰ ਹਰਚਰਨ ਸਿੰਘ ਦੀ ਪ੍ਰੇਰਨਾ ਸਦਕਾ ਉੱਨੀ ਸੌ ਚਾਲੀ ਤੋਂ ਬਾਅਦ ਆਉਣ ਲੱਗੇ ਨੇ। ਹਰਚਰਨ ਸਿੰਘ ਨੇ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਹੇਠ ਲਿਖਿਆਂ ਵਿੱਚੋਂ ਕਿਹੜਾ ਨਾਟਕ ਨਹੀਂ ਰਚਿਆ? ਇਹ ਚਾਰੇ ਨਾਟਕ ਹੀ ਹਰਚਰਨ ਸਿੰਘ ਦੇ ਨੇ ਜੀ, ਰਾਜਾ ਪੋਰਸ ਵੀ ਹੈ, ਅਣਜੋੜ ਵੀ ਹੈ, ਖੇਡਣ ਦੇ ਦਿਨ ਚਾਰ ਵੀ, ਰੱਤਾ ਸਾਲੂ। ਪਰ ਜਿਹੜੇ ਪਹਿਲੇ ਤਿੰਨ ਨਾਟਕ ਹੈ ਜੀ, ਚ ਰਾਜਾ ਪੋਰਸ ਹੈਗਾ ਤੇ ਅਣਜੋੜ ਹੈਗਾ, ਖੇਡਣ ਦੇ ਦਿਨ ਚਾਰ, ਇਹ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਰਚੇ ਗਏ ਨਾਟਕ ਨਾਟਕ ਨੇ, ਜਦ ਕਿ ਰੱਤਾ ਸਾਲੂ ਉੱਨੀ ਸੌ ਸੰਤਾਲੀ ਤੋਂ ਬਾਅਦ ਚ ਰਚਿਆ ਗਿਆ ਨਾਟਕ ਹੈ। ਤੇ ਇਹੀ ਉਹਨਾਂ ਨੇ ਪੁੱਛਿਆ ਕਿ ਪਹਿਲਾਂ ਜਿਹੜਾ ਹੈਗਾ ਕਿਹੜਾ ਨਾਟਕ ਨਹੀਂ ਰਚਿਆ ਗਿਆ, ਤਾਂ ਰੱਤਾ ਸਾਲੂ ਇਹਦਾ ਆਪਸ਼ਨ ਹੈਗਾ। ਤੇ ਇਹ ਜਿਹੜੇ ਹੈਗੇ ਨੇਗੇ ਨੈਟ 'ਚ ਜਿਹੜੇ ਇਸ ਤਰ੍ਹਾਂ ਦੀ ਕੈਟਾਗਰੀ ਸੀ ਸਾਹਿਤ ਦੇ ਇਤਿਹਾਸ ਜਿਹੜੇ ਹੈਗੇ ਵੰਡੀ ਦੇਖਦੇ ਹਾਂ ਕਿ ਉੱਨੀ ਸੌ ਸੰਤਾਲੀ ਦੇ ਪਹਿਲਾਂ ਦੇ ਨਾਟਕ ਤੇ ਬਾਅਦ ਦੇ ਨਾਟਕ, ਤੇ ਖਾਸ ਕਰ ਹਰਚਰਨ ਸਿੰਘ ਦੇ ਨਾਟਕ ਜਿਹੜੇ ਹੈਗੇ ਨੇ ਉਹ ਖਾਸ ਤੌਰ ਤੇ ਜਿਹੜੇ ਹੈਗੇ ਆ ਉਹ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਵੀ ਮਸ਼ਹੂਰ ਵਧੀਆ ਨਾਟਕ ਲਿਖੇ ਨੇ ਮਸ਼ਹੂਰ ਉਹਨਾਂ ਨੇ ਬਾਅਦ ਚ ਵੀ, ਤਾਂ ਇਹਨਾਂ ਤੇ ਇਹ ਸਵਾਲ ਜ਼ਿਆਦਾ ਬਣਨ ਦੇ ਚਾਂਸ ਹੈਗੇ ਨੇ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਬਾਅਦ ਵਾਲੇ। ਇਸ ਲਈ ਆਪਾਂ ਦੋਨੇ ਤਰ੍ਹਾਂ ਦੇ ਇਕਾਂਗੀ, ਚਾਰ ਤਰ੍ਹਾਂ ਦੇ ਸਵਾਲ ਬਣਦੇ, ਚਾਰੇ ਲੈ ਆਏ ਕਿ ਨਾਟਕ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਕਿਹੜੇ ਲਿਖੇ ਨੇ, ਬਾਅਦ ਚ ਕਿਹੜੇ ਲਿਖੇ ਨੇ, ਇਕਾਂਗੀ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਕਿਹੜੇ ਲਿਖੇ ਨੇ ਤੇ ਬਾਅਦ ਚ ਕਿਹੜੇ। ਤੇ ਦੂਸਰਾ ਸਵਾਲ ਬਾਅਦ ਵਾਲਾ ਹੀ ਹੈ, ਹਰਚਰਨ ਸਿੰਘ ਨੇ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਜਿਹੜਾ ਹੈਗਾ ਸੌਰੀ ਉੱਨੀ ਸੌ ਸੰਤਾਲੀ ਤੋਂ ਬਾਅਦ ਬਾਅਦ ਹੇਠ ਲਿਖਿਆਂ ਵਿੱਚੋਂ ਕਿਹੜਾ ਨਾਟਕ ਨਹੀਂ ਰਚਿਆ? ਇਤਿਹਾਸ ਜਵਾਬ ਜਵਾਬ ਮੰਗਦਾ ਹੈ ਜਿਹੜਾ ਹੈਗਾ ਉੱਨੀ ਸੌ ਸੰਤਾਲੀ ਤੋਂ ਬਾਅਦ ਚ ਰਚਿਆ ਹੈ। ਤੇਰਾ ਘਰ ਸੋ ਮੇਰਾ ਘਰ ਉੱਨੀ ਸੌ ਸੰਤਾਲੀ ਤੋਂ ਬਾਅਦ ਚ ਰਚਿਆ ਹੈ। ਪੁੰਨਿਆਂ ਦਾ ਚੰਨ ਉੱਨੀ ਸੌ ਬਾਅਦ ਚ ਰਚਿਆ ਹੈ। ਸ਼ੋਭਾ ਸ਼ਕਤੀ ਉੱਨੀ ਸੌ ਬਾਅਦ ਚ, ਸਾਰੇ ਉੱਨੀ ਸੌ ਬਾਅਦ ਚ ਰਚਿਆ ਹੈ। ਸੋ ਇਹੋ ਜਿਹਾ ਕੋਈ ਨਾਟਕ ਨਹੀਂ ਇਹਨਾਂ ਆਪਸ਼ਨਾਂ 'ਚ ਜਿਹੜਾ ਉੱਨੀ ਸੌ ਬਾਅਦ ਚ ਉੱਨੀ ਸੌ ਬਾਅਦ ਚ ਜਿਹੜਾ ਹੈਗਾ ਪਹਿਲਾਂ ਰਚਿਆ ਹੋਵੇ, ਮਤਲਬ ਉੱਨੀ ਸੌ ਬਾਅਦ ਤੋਂ ਬਾਅਦ ਨਹੀਂ ਰਚਿਆ, ਤਾਂ ਇਹਦਾ ਆਨਸਰ ਹੋ ਜੂ ਉਪਰੋਕਤ ਕੋਈ ਨਹੀਂ। ਇਹਨਾਂ ਚੋਂ ਸਾਰੇ ਉੱਨੀ ਸੌ ਬਾਅਦ ਚ ਤੋਂ ਬਾਅਦ ਰਚੇ ਗਏ ਆ। ਤੁਹਾਡਾ ਸਵਾਲ ਸੀ ਬਾਅਦ ਚ ਕਿਹੜਾ ਨਹੀਂ ਰਚਿਆ ਗਿਆ, ਤਾਂ ਇਹਦਾ ਆਨਸਰ ਬਣ ਜੂ ਉਪਰੋਕਤ ਚੋਂ ਕੋਈ ਨਹੀਂ। ਅੱਗੇ ਹੈਗਾ ਨਾਟਕਕਾਰ ਹਰਚਰਨ ਸਿੰਘ ਨੂੰ ਪੰਜਾਬੀ ਸਾਹਿਤ ਅਕਾਦਮੀ ਅਵਾਰਡ ਨਵੀਂ ਦਿੱਲੀ ਕਿਸ ਨਾਟਕ ਲਈ ਮਿਲਿਆ? ਉਹ ਹੈਗਾ ਸਾਡਾ ਅੱਜ ਕੱਲ੍ਹ ਤੇ ਭਲਕ ਨਾਟਕ ਲਈ ਮਿਲਿਆ। ਕਦੋਂ ਮਿਲਿਆ? ਅਗਲਾ ਸਵਾਲ ਅੱਗੇ ਜਾ ਕੇ ਹੈਗਾ ਹੈਗਾ ਉੱਨੀ ਸੌ ਤਿਹੱਤਰ ਚ ਮਿਲਿਆ। ਜੇ ਕਦੋਂ ਮਿਲਿਆ ਆਉਂਦਾ ਤਾਂ, ਜੇ ਨਹੀਂ ਆਉਂਦਾ ਤਾਂ ਠੀਕ ਹੈ, ਜੇ ਆਉਂਦਾ ਤਾਂ ਉੱਨੀ ਸੌ ਤਿਹੱਤਰ ਚ ਮਿਲਿਆ। ਤੇ ਕਿ ਜਿਹੜਾ ਨਾਟਕ ਲਿਖਿਆ ਕਦੋਂ ਸੀ ਅੱਜ ਕੱਲ੍ਹ ਤੇ ਭਲਕ? ਉੱਨੀ ਸੌ ਬਹੱਤਰ ਚ ਲਿਖਿਆ ਸੀ। ਉੱਨੀ ਸੌ ਤਿਹੱਤਰ ਚ ਉਹਨਾਂ ਨੂੰ ਇਹ ਤੇ ਸਾਹਿਤ ਅਕਾਦਮੀ ਨਾਟਕ ਮਿਲ ਗਿਆ। ਹਰਚਰਨ ਸਿੰਘ ਨੇ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਹੇਠ ਲਿਖਿਆਂ ਵਿੱਚੋਂ ਕਿਹੜਾ ਇਕਾਂਗੀ ਸੰਗ੍ਰਹਿ ਨਹੀਂ ਰਚਿਆ? ਉਹੀ ਗੱਲ ਆ ਗਈ। ਜੀਵਨ ਲੀਲਾ ਪਹਿਲਾ ਨਾਟਕ ਹੈ ਉਹਨਾਂ ਦਾ, ਪਹਿਲਾ ਇਕਾਂਗੀ ਸੰਗ੍ਰਹਿ ਹੈਗਾ, ਇਹ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਰਚਿਆ ਹੈਗਾ। ਸਪਤਰਿਸ਼ੀ ਵੀ ਜਿਹੜਾ ਹੈ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਰਚਿਆ ਹੈ। ਪੰਜ ਗੀਤ ਦਾ ਇਕਾਂਗੀ ਸੰਗ੍ਰਹਿ ਵੀ, ਤਿੰਨੇ ਇਕਾਂਗੀ ਸੰਗ੍ਰਹਿ ਜਿਹੜੇ ਉੱਨੀ ਸੌ ਸੰਤਾਲੀ, ਪਰ ਜਿਹੜਾ ਚੌਥਾ ਹੈਗਾ ਮੁੜਕੇ ਦੀ ਖੁਸ਼ਬੂ, ਇਹ ਉੱਨੀ ਸੌ ਸੰਤਾਲੀ ਤੋਂ ਬਾਅਦ ਚ ਰਚਿਆ ਗਿਆ ਇਕਾਂਗੀ ਸੰਗ੍ਰਹਿ ਹੈਗਾ, ਉੱਨੀ ਸੌ ਸੰਤਾਲੀ ਤੋਂ ਬਾਅਦ ਚ ਰਚਿਆ ਗਿਆ। ਇਸੇ ਤਰ੍ਹਾਂ ਹਰਚਰਨ ਸਿੰਘ ਨੇ ਉੱਨੀ ਸੌ ਸੰਤਾਲੀ ਤੋਂ ਬਾਅਦ ਹੇਠ ਲਿਖਿਆਂ ਵਿੱਚੋਂ ਕਿਹੜਾ ਨਾਟਕ ਨਹੀਂ ਰਚਿਆ? ਇਹਦਾ ਜਵਾਬ ਤੁਸੀਂ ਦੇਖ ਲਓ ਜੇ ਆਉਂਦਾ ਇੱਕ ਵਾਰੀ, ਨਹੀਂ ਤਾਂ ਫਿਰ ਕਿਹੜਾ ਹੈਗਾ ਹੈਗਾ ਮੁੜਕੇ ਦੀ ਖੁਸ਼ਬੂ ਮੈਂ ਹੁਣੇ ਦੱਸ ਕੇ ਹਟਿਆ ਕਿ ਉੱਨੀ ਸੌ ਸੰਤਾਲੀ ਤੋਂ ਬਾਅਦ ਚ ਰਚਿਆ ਹੈਗਾ ਹੈਗਾ। ਤੇ ਪੰਚ ਪ੍ਰਧਾਨ ਜਿਹੜਾ ਹੈਗਾ ਹੈਗਾ ਇਹ ਵੀ ਉੱਨੀ ਸੌ ਸੰਤਾਲੀ ਤੋਂ ਬਾਅਦ ਰਚਿਆ ਗਿਆ। ਪੰਜ ਗੀਤ ਦਾ ਆਪਾਂ ਹੁਣੇ ਦੇਖ ਕੇ ਆਏ ਕਿ ਪਹਿਲਾਂ ਰਚਿਆ ਗਿਆ ਤੇ ਇਹ ਉੱਨੀ ਸੌ ਸੰਤਾਲੀ ਤੋਂ ਬਾਅਦ ਚ ਨਹੀਂ ਰਚਿਆ ਗਿਆ, ਤਾਂ ਆਨਸਰ ਆ ਗਿਆ ਪੰਜ ਗੀਤ ਦਾ। ਹਰਚਰਨ ਸਿੰਘ ਦਾ ਪਹਿਲਾ ਨਾਟਕ ਕਿਹੜਾ ਹੈ? ਜਿਹੜਾ ਹੈਗਾ ਅੱਜ ਕੱਲ੍ਹ ਤੇ ਭਲਕ ਪਹਿਲਾ ਨਾਟਕ ਨਹੀਂ ਹੈਗਾ, ਇਹ 'ਤੇ ਸਾਨੂੰ ਸਾਹਿਤ ਅਕਾਦਮੀ ਜਿਹੜਾ ਹੈਗਾ ਅਵਾਰਡ ਮਿਲਿਆ ਹੋਇਆ ਅੱਜ ਕੱਲ੍ਹ ਤੇ ਭਲਕ ਤੇ। ਤੇ ਰੱਤਾ ਸਾਲੂ ਜਿਹੜਾ ਹੈਗਾ ਸਿਲੇਬਸ 'ਚ ਲੱਗਿਆ ਹੋਇਆ ਸੀ, ਇਸ ਤੋਂ ਮੇਨ ਸਵਾਲ ਬਣਦੇ ਆ ਵੀ ਪਹਿਲਾ ਨਾਟਕ ਨਹੀਂ ਹੈਗਾ। ਅਣਜੋੜ ਜਿਹੜਾ ਵਿਆਹ ਦੀ ਸਮੱਸਿਆ ਨਾਲ ਸੰਬੰਧਿਤ ਹੈ, ਇਹ ਵੀ ਪਹਿਲਾ ਨਾਟਕ ਨਹੀਂ ਹੈਗਾ। ਪਹਿਲਾ ਨਾਟਕ ਹੈਗਾ ਕਮਲਾ ਕੁਮਾਰੀ, ਕਮਲਾ ਕੁਮਾਰੀ, ਕਿਉਂਕਿ ਅੱਜ ਕੱਲ੍ਹ ਤੇ ਭਲਕ ਤਾਂ ਉੱਨੀ ਸੌ ਬਹੱਤਰ 'ਚ ਲਿਖਿਆ ਗਿਆ ਤੇ ਰੱਤਾ ਸਾਲੂ ਜਿਹੜਾ ਤੇ ਅਣਜੋੜ ਜੋ ਹੈਗੇ ਉੱਨੀ ਸੌ ਅਠੱਤੀ ਉਨਤਾਲੀ 'ਚ ਲਿਖੇ ਗਏ ਨੇ, ਤਾਂ ਉੱਨੀ ਸੌ ਸੈਂਤੀ 'ਚ ਕਿਹੜਾ ਲਿਖਿਆ ਗਿਆ ਹੈਗਾ? ਕਮਲਾ ਕੁਮਾਰੀ ਲਿਖਿਆ ਗਿਆ। ਇਹ ਜਿਹੜਾ ਹੈਗਾ ਪਹਿਲਾ ਨਾਟਕ, ਸੌ ਉਨੱਤਰ ਰੱਤਾ ਸਾਲੂ ਉੱਨੀ ਸੌ ਅਠੱਤੀ ਉਨਤਾਲੀ ਹੈਗਾ, ਬਾਅਦ 'ਚ ਹੈ ਅਣਜੋੜ ਹੈ ਉੱਨੀ ਸੌ ਅਠੱਤੀ ਉਨਤਾਲੀ, ਸੌਰੀ ਸੌਰੀ। ਹਾਂ, ਅੱਗੇ ਅਣਜੋੜ ਨਾਟਕ ਪਹਿਲੀ ਵਾਰ ਕਦੋਂ ਪ੍ਰਕਾਸ਼ਿਤ ਆ ਗਿਆ ਜਿਹਦੀ ਗੱਲ ਕਰ ਰਹੇ ਸੀ। ਅਣਜੋੜ ਨਾਟਕ ਉੱਨੀ ਜਿਹੜਾ ਹੈਗਾ ਪਹਿਲੀ ਵਾਰ ਕਦੋਂ ਪ੍ਰਕਾਸ਼ਿਤ ਹੋਇਆ? ਉੱਨੀ ਸੌ ਸੈਂਤੀ 'ਚ ਜਿਹੜਾ ਹੈਗਾ ਭਾਈ ਕਮਲਾ ਕੁਮਾਰੀ ਰਚਿਆ ਗਿਆ, ਉੱਨੀ ਸੌ ਉਨਤਾਲੀ ਅਠੱਤੀ 'ਚ ਹੋਰ, ਉੱਨੀ ਸੌ ਇਕਤਾਲੀ ਵਿੱਚ ਰਚਿਆ ਗਿਆ ਹੈਗਾ ਅਣਜੋੜ। ਉੱਨੀ ਸੌ ਇਕਤਾਲੀ ਵਿੱਚ ਜਿਹੜਾ ਹੈਗਾ ਅਣਜੋੜ ਨਾਟਕ ਰਚਿਆ ਗਿਆ ਹੈਗਾ ਉੱਨੀ ਸੌ ਇਕਤਾਲੀ ਵਿੱਚ। ਅਠੱਤੀ ਉਨਤਾਲੀ 'ਚ ਜਿਹੜਾ ਹੈਗਾ ਹੋਰ ਦੋ ਨਾਟਕ ਜਿਹੜੇ ਹੈਗੇ ਨੇ, ਜਿਹਨਾਂ ਦਾ ਜ਼ਿਕਰ ਅੱਗੇ ਜਾ ਕੇ ਕਰਾਂਗੇ, ਰਚੇ ਗਏ ਨੇ ਅਠੱਤੀ ਉਨਤਾਲੀ 'ਚ, ਜਿਹਦੇ 'ਚ ਜਿਹੜਾ ਹੈਗਾ ਆਪਣਾ ਦੋਸ ਵਗੈਰਾ, ਦੋਸ ਆ ਗਿਆ ਉੱਨੀ ਸੌ ਅਠੱਤੀ ਚ ਕਿੱਥੇ, ਤੇ ਇੱਕ ਹੋਰ ਨਾਟਕ ਆ ਗਿਆ। ਅਣਜੋੜ ਨਾਟਕ ਕਿਸ ਸਮੱਸਿਆ ਨੂੰ ਦਰਪੇਸ਼ ਹੋਇਆ? ਜਿਵੇਂ ਆਪਾਂ ਉੱਪਰ ਗੱਲ ਕਰਿਆ, ਇਹ ਚਾਰ ਆਪਸ਼ਨ ਹੈਗੇ, ਪੈਸਾ ਜੋੜਨ ਬਾਰੇ, ਅੰਨ ਦੇ ਜੋੜਨ ਬਾਰੇ, ਉਪਰੋਕਤ ਚੋਂ ਕੋਈ ਨਹੀਂ, ਤਾਂ ਪਹਿਲਾ ਹੈਗਾ ਵਿਆਹ ਸਮੱਸਿਆ ਬਾਰੇ। ਅਣਜੋੜ ਨਾਟਕ ਕਾਹਦੇ ਬਾਰੇ ਹੈ? ਵਿਆਹ ਸਮੱਸਿਆ ਬਾਰੇ ਲਿਖਿਆ ਹੋਇਆ ਨਾਟਕ ਹੈ ਅਣਜੋੜ ਨਾਟਕ, ਵਿਆਹ ਸਮੱਸਿਆ ਬਾਰੇ। ਪੰਜਾਬੀ ਦਾ ਪਹਿਲਾ ਇਤਿਹਾਸਕ ਦੁਖਾਂਤ ਨਾਟਕ ਕਿਹੜਾ ਹੈ? ਇਤਿਹਾਸਕ ਵੀ ਤੇ ਦੁਖਾਂਤ ਵੀ ਕਿਹੜਾ ਹੈਗਾ? ਰਾਜਾ ਪੋਰਸ। ਰਾਜਾ ਪੋਰਸ ਪੰਜਾਬੀ ਦਾ ਪਹਿਲਾ ਇਤਿਹਾਸਕ ਦੁਖਾਂਤ ਨਾਟਕ ਹੈਗਾ ਹੈਗਾ। ਪੁੰਨਿਆਂ ਦਾ ਚੰਨ ਨਾਟਕ ਪਹਿਲੀ ਵਾਰ ਕਦੋਂ ਪ੍ਰਕਾਸ਼ਿਤ ਹੋਇਆ? ਉੱਨੀ ਸੌ ਅਠੱਤੀ ਚ, ਉੱਨੀ ਸੌ ਚੁਤਾਲੀ ਚ, ਉੱਨੀ ਸੌ ਬਿਆਲੀ ਚ। ਕਦੋਂ ਹੋਇਆ? ਉੱਨੀ ਸੌ ਪੰਤਾਲੀ ਚ ਹੋਇਆ। ਕਦੋਂ ਹੋਇਆ? ਉੱਨੀ ਸੌ ਪੰਤਾਲੀ ਚ ਪ੍ਰਕਾਸ਼ਿਤ ਹੋਇਆ ਪੁੰਨਿਆਂ ਦਾ ਚੰਨ ਨਾਟਕ ਪਹਿਲੀ ਵਾਰ। ਹੇਠ ਲਿਖਿਆਂ ਵਿੱਚੋਂ ਕਿਹੜਾ ਨਾਟਕ ਨਾਟਕਕਾਰ ਹਰਚਰਨ ਸਿੰਘ ਦਾ ਨਹੀਂ ਹੈ? ਮਸੀਹਾ ਸੂਲੀ ਤੇ ਮੁਸਕਰਾਇਆ ਭਗਤ ਸਿੰਘ ਬਾਰੇ ਉੱਨੀ ਸੌ ਅੱਸੀ ਚ ਹਰਚਰਨ ਸਿੰਘ ਨੇ ਲਿਖਿਆ ਹੈ। ਰਾਣੀ ਜਿੰਦਾ ਉੱਨੀ ਸੌ ਇਕਿਆਸੀ ਚ ਹਰਚਰਨ ਸਿੰਘ ਨੇ ਲਿਖਿਆ ਹੈ। ਕਾਮਾਗਾਟਾ ਮਾਰੂ ਉੱਨੀ ਸੌ ਤਰਾਸੀ ਚ ਹਰਚਰਨ ਸਿੰਘ ਨੇ ਲਿਖਿਆ ਹੈ। ਪਰ ਗਗਨ ਮੇ ਥਾਲ ਹਰਚਰਨ ਸਿੰਘ ਦਾ ਨਹੀਂ ਹੈਗਾ, ਇਹ ਬਲਵੰਤ ਗਾਰਗੀ ਦਾ ਨਾਟਕ ਹੈ ਜਿਹੜਾ ਉੱਨੀ ਸੌ ਉਣਹੱਤਰ ਚ ਲਿਖਿਆ ਹੋਇਆ ਹੈ, ਬਲਵੰਤ ਗਾਰਗੀ ਦਾ ਨਾਟਕ ਹੈ। ਐਵੇਂ ਜਿਵੇਂ ਮੈਂ ਤੁਹਾਨੂੰ ਕਿਹਾ ਸੀ ਕਿ ਇੱਕ ਨਹੀਂ, ਇੱਕ ਸਵਾਲ ਚੋਂ ਚਾਰ ਚਾਰ ਸਾਨੂੰ ਜਿਹੜੇ ਹੈਗੇ ਸਵਾਲ ਯਾਦ ਹੋ ਜਾਂਦੇ ਆ, ਜਾਂ ਚਾਰੇ ਸਵਾਲਾਂ ਦੇ ਸਾਨੂੰ ਸੰਨ ਯਾਦ ਹੋ ਗਏ ਕਿ ਕਿਹਨੇ ਲਿਖਿਆ, ਤਿੰਨ ਇਹ ਵੀ ਯਾਦ ਹੋ ਗਏ, ਇੱਕ ਅੱਗੇ ਬਲਵੰਤ ਗਾਰਗੀ ਦਾ ਵੀ ਯਾਦ ਨਹੀਂ, ਮਤਲਬ ਪੜ੍ਹਨੇ ਯਾਦ ਅੱਗੇ ਜਾ ਕੇ ਹੋ ਜਾਣਗੇ। ਤਾਂ ਹੀ ਕਿਹਾ ਸੀ ਕਿ ਵੀਹ ਸਵਾਲ ਨਾ ਮੰਨੋ ਇਹਨਾਂ ਨੂੰ, ਇਹ ਉਦੋਂ ਦੁੱਗਣੇ ਤੇ ਦੁੱਗਣੇ ਸਵਾਲ ਹੀ ਬਣ ਜਾਂਦੇ ਆ ਜਸਟ ਦਸ ਤੋਂ ਪੰਦਰਾਂ ਮਿੰਟ ਦੇ ਵਿੱਚ ਵਿੱਚ। ਇੰਨਾ ਜ਼ਿਆਦਾ ਟਾਈਮ ਬਚਤ ਆਪਾਂ ਤੁਹਾਡਾ ਕਰਨਾ ਚਾਹੁੰਦੇ ਹਾਂ, ਹਫ਼ਤਾ ਵੀ ਤੁਹਾਡਾ ਵੀ ਟਾਈਮ ਤੁਹਾਡੇ ਕੋਲੇ ਵੀ ਘੱਟ ਹੈ, ਆਪਣੇ ਕੋਲ। ਹਰਚਰਨ ਸਿੰਘ ਦਾ ਪਹਿਲਾ ਇਕਾਂਗੀ ਸੰਗ੍ਰਹਿ ਕਿਹੜਾ ਹੈ? ਜੀਵਨ ਲੀਲਾ। ਆਪਾਂ ਗੱਲ ਤਾਂ ਕਰੀ ਤਾਂ ਹੈਗੀ ਸੀ, ਜੀਵਨ ਲੀਲਾ ਹਰਚਰਨ ਸਿੰਘ ਦਾ ਪਹਿਲਾ ਇਕਾਂਗੀ ਸੰਗ੍ਰਹਿ ਹੈਗਾ। ਮਨ ਦੀਆਂ ਮਣ ਵਿੱਚ ਇਕਾਂਗੀ ਦਾ ਪਾਤਰ ਨਹੀਂ ਹੈ, ਕਿਉਂਕਿ ਇਹ ਸਾਨੂੰ ਸਿਲੇਬਸ 'ਚ ਲੱਗੀ ਹੋਈ ਇਕਾਂਗੀ ਹੈ, ਤਾਂ ਇਹਦੇ ਪਾਤਰ ਡੂੰਘਾਈ ਨਾਲੇ ਦਾ ਵਿਸ਼ਾ ਵੀ ਪੁੱਛ ਸਕਦੇ ਆ, ਇਹਦੇ ਪਾਤਰ ਵੀ ਪੁੱਛ ਸਕਦੇ ਆ, ਡੂੰਘਾਈ ਨਾਲੇ ਦਾ ਕੁਝ ਵੀ ਪੁੱਛ ਸਕਦੇ ਆ। ਸ਼ੇਰੂ ਵੀ ਜਿਹੜਾ ਹੈਗਾ ਇਕਾਂਗੀ ਨਾਟਕ ਦਾ, ਮਨ ਦੀਆਂ ਮਣ ਇਕਾਂਗੀ ਦਾ ਪਾਤਰ ਹੈ, ਕਰਮਾ ਵੀ, ਕਰਮ ਸਿੰਘ ਵੀ, ਫਿਰ ਬੇਬੇ ਵੀ ਇਹਦਾ ਪਾਤਰ ਸੀ, ਫਿਰ ਨੰਬਰਦਾਰ ਵੀ ਇਹਦਾ ਪਾਤਰ ਸੀ। ਪਾਤਰ ਕਿਹੜਾ ਨਹੀਂ ਹੈਗਾ? ਪਰਮਾ ਨਹੀਂ ਹੈਗਾ। ਮਨ ਦੀਆਂ ਮਣ ਵਿੱਚ ਇਕਾਂਗੀ ਦਾ ਨਾ ਪਾਤਰ ਪਰਮਾ ਨਹੀਂ ਹੈਗਾ। ਨਾਟਕਕਾਰ ਹਰਚਰਨ ਸਿੰਘ ਦਾ ਜਨਮ ਕਦੋਂ ਹੋਇਆ? ਦੱਸੋ ਜੀ ਕਦੋਂ ਹੋਇਆ? ਦਸ ਦਸੰਬਰ ਉੱਨੀ ਸੌ ਚੌਦਾਂ ਨੂੰ ਹੋਇਆ, ਦਸ ਦਸੰਬਰ ਉੱਨੀ ਸੌ ਚੌਦਾਂ ਨੂੰ ਹੋਇਆ। ਮਸੀਹਾ ਸੂਲੀ ਤੇ ਮੁਸਕਰਾਇਆ ਕਦੋਂ ਰਚਿਆ ਗਿਆ? ਭਗਤ ਸਿੰਘ ਤੇ ਜਿਹੜਾ ਹੈਗਾ ਨਾਟਕ ਰਚਿਆ ਮਸੀਹਾ ਸੂਲੀ ਤੇ ਮੁਸਕਰਾਇਆ ਉੱਨੀ ਸੌ ਚੁਤਾਲੀ ਚ ਰਚਿਆ ਗਿਆ? ਨਹੀਂ, ਬਿਲਕੁਲ ਨਹੀਂ ਹੈਗਾ। ਉਦੋਂ ਦਾ ਜਿਹੜੇ ਹੈਗੇ ਨੇਗੇ ਲੋਹਾ ਕੁੱਟ ਵਰਗੇ ਨਾਟਕ ਜਾਂ ਹੋਰ ਰਚੇ ਗਏ ਨੇ। ਉੱਨੀ ਸੌ ਸੱਠ ਚ ਰਚਿਆ ਗਿਆ, ਉੱਨੀ ਸੌ ਸੱਤਰ ਚ, ਉੱਨੀ ਸੌ ਅੱਸੀ ਚ। ਤਾਂ ਇਹ ਸਹੀ ਆਨਸਰ ਹੈਗਾ ਉੱਨੀ ਸੌ ਅੱਸੀ ਵਿੱਚ ਰਚਿਆ ਗਿਆ ਮਸੀਹਾ ਸੂਲੀ ਤੇ ਮੁਸਕਰਾਇਆ, ਉੱਨੀ ਸੌ ਅੱਸੀ ਵਿੱਚ ਰਚਿਆ ਗਿਆ। ਹਰਚਰਨ ਸਿੰਘ ਕਿਸ ਪੀੜ੍ਹੀ ਦਾ ਨਾਟਕਕਾਰ ਹੈ? ਪਹਿਲੀ ਦਾ, ਦੂਜੀ ਦਾ, ਤੀਜੀ ਦਾ? ਇਹ ਸਵਾਲ ਮੈਂ ਤੁਹਾਡੇ ਤੇ ਛੱਡਦਾ, ਤੁਸੀਂ ਕਮੈਂਟ ਕਰਕੇ ਦੱਸਣਾ ਕਿ ਹਰਚਰਨ ਸਿੰਘ ਕਿਹੜੀ ਪੀੜ੍ਹੀ ਦਾ ਨਾਟਕਕਾਰ ਹੈ। ਬਹੁਤ ਸੌਖਾ ਸਵਾਲ ਹੈ, ਇਹ ਸਵਾਲ ਮੈਂ ਤੁਹਾਡੇ ਤੇ ਛੱਡਦਾ ਤੇ ਸੌਖੇ ਸਵਾਲ ਵੀ ਆਪਾਂ ਤਾਂ ਲੈ ਕੇ ਚੱਲਦੇ ਹਾਂ ਕਿਉਂਕਿ ਪਿਛਲੇ ਪੇਪਰ ਸੌਖੇ ਆ ਰਹੇ ਆ, ਪਰ ਔਖੇ ਸਵਾਲ ਆਪਾਂ ਤਾਂ ਲੈ ਕੇ ਚੱਲਦੇ ਹਾਂ ਜੇ ਅਗਲਾ ਪੇਪਰ ਔਖਾ ਆ ਗਿਆ ਤਾਂ ਸਿਰਫ ਉਹਨਾਂ ਨੂੰ ਆਉਂਦਾ ਹੋਊ ਜਿਨ੍ਹਾਂ ਨੇ ਆਪਣੇ ਕੋਲੋਂ ਥਿਉਰੀ ਚੰਗੀ ਤਰ੍ਹਾਂ ਕਰੀ ਹੈ, ਕੀ ਨੋਟਸ ਚੰਗੀ ਤਰ੍ਹਾਂ ਕਰੇ ਨੇ, ਐਮ ਸੀ ਕਿਊ ਚੰਗੀ ਤਰ੍ਹਾਂ ਕਰੇ ਨੇ ਜਿਹੜੇ ਹੈਗੇ, ਫਿਰ ਮੌਕ ਟੈਸਟ ਚੰਗੀ ਤਰ੍ਹਾਂ ਲਾਏ ਨੇ, ਵਨ ਟੂ ਵਨ ਐਨਾਲਿਸਿਸ ਚੰਗੀ ਤਰ੍ਹਾਂ ਹੋਇਆ ਹੈਗਾ ਤੇ ਹੋਰ ਸਾਰੇ ਜਿਹੜੀਆਂ ਹੈਗੀਆਂ ਚੰਗੀ ਤਰ੍ਹਾਂ ਕੀਤਾ। ਲਾਸਟ ਨਾਟਕ ਸਵਾਲ, ਹਰਚਰਨ ਸਿੰਘ, ਨਾਟਕਕਾਰ ਹਰਚਰਨ ਸਿੰਘ ਦਾ ਦੇਹਾਂਤ ਕਦੋਂ ਹੋਇਆ? ਪੰਜ ਮਾਰਚ ਦੋ ਹਜ਼ਾਰ ਪੰਜ ਨੂੰ ਹੋਇਆ, ਦੋ ਫਰਵਰੀ ਦੋ ਹਜ਼ਾਰ ਦੋ ਨੂੰ ਹੋਇਆ, ਛੇ ਜੂਨ ਦੋ ਹਜ਼ਾਰ ਸੱਤ ਨੂੰ ਹੋਇਆ। ਕਦੋਂ ਹੋਇਆ ਹੈਗਾ ਹੈਗਾ ਕਦੋਂ ਹੋਇਆ ਹੈਗਾ ਹੈਗਾ ਤਿੰਨਾਂ ਚ ਨਹੀਂ ਹੋਇਆ, ਜਿਹੜੇ ਬੋਲਿਆ, ਜਿਹੜਾ ਨਹੀਂ ਬੋਲਿਆ। ਬਾਰਾਂ ਅਪ੍ਰੈਲ ਦੋ ਹਜ਼ਾਰ ਛੇ ਨੂੰ ਹੋਇਆ ਹੈਗਾ ਹਰਚਰਨ ਸਿੰਘ ਜੀ ਦਾ ਦੇਹਾਂਤ। ਬਾਰਾਂ ਅਪ੍ਰੈਲ ਦੋ ਹਜ਼ਾਰ ਛੇ ਦਾ ਉਹ ਭਾਗਾ ਦਿਨ ਸੀ, ਬਾਰਾਂ ਅਪ੍ਰੈਲ ਦੋ ਹਜ਼ਾਰ ਛੇ ਦਾ ਜਿਹੜਾ ਹੈਗਾ। ਤਾਂ ਆਪਾਂ ਜਿਹੜੇ ਹੈਗੇ ਨੇਗੇ ਜਸਟ ਸਾਢੇ ਨੌ ਮਿੰਟਾਂ 'ਚ ਆਪਾਂ ਵੀਹ ਸਵਾਲ ਸਿੱਧੇ ਸਿੱਧੇ ਇਨਡਾਇਰੈਕਟ ਦੇਖਾਂਗੇ ਤਾਂ ਇਹ ਪੰਜਾਹ ਪਲੱਸ ਸਵਾਲ ਬਣਦੇ ਨੇ। ਵੀਹ ਮਿੰਟਾਂ 'ਚ ਆਪਾਂ ਕਰ ਲਏ, ਨੋ ਸੋਰੀ, ਦਸ ਮਿੰਟਾਂ 'ਚ, ਦਸ ਵੀ ਨਹੀਂ ਹੈਗੇ, ਸਾਢੇ ਨੌ ਮਿੰਟਾਂ 'ਚ। ਐਦੋਂ ਖਰਾ ਸੌਦਾ ਤੁਹਾਨੂੰ ਕਿਤੇ ਨਹੀਂ ਮਿਲਣਾ। ਤਾਂ ਰੋਜ਼ ਇਹ ਆਪਾਂ ਸਵਾਲ ਪਾਉਂਦੇ ਆ YouTube ਤੇ, ਫ੍ਰੀ ਨੇ, ਤੁਸੀਂ ਆ ਕੇ ਜਿਹੜਾ ਹੈਗਾ ਇਹ ਜ਼ਰੂਰ ਦੇਖਿਆ ਕਰੋ YouTube ਤੇ ਸਵਾਲ ਜਿਹੜੇ ਹੈਗੇ ਆ ਰੋਜ਼, ਤੇ ਆਪਣੇ ਲੋ ਜਿਹੜਾ ਹੈਗਾ ਦੋਸਤਾਂ ਨੂੰ ਵੀ ਜਿਹੜਾ ਹੈਗਾ ਸ਼ੇਅਰ ਕਰੋ। ਇਹਦੀ ਪੀਡੀਐਫ ਆਪਾਂ ਗਰੁੱਪ 'ਚ ਪਾ ਦਿੰਦੇ ਹੁੰਦੇ ਹਾਂ। ਆਪਣੇ ਗਰੁੱਪ 'ਚ ਜਿਹੜਾ ਹੈਗਾ ਆਪਣਾ WhatsApp group ਬਣਿਆ ਹੋਇਆ, ਤੁਸੀਂ ਉਹਦੇ ਤੇ ਐਡ ਹੋਣ ਲਈ ਨੀਚੇ ਦਿੱਤੇ ਨੰਬਰਾਂ ਤੇ ਸਾਨੂੰ WhatsApp ਕਰ ਸਕਦੇ ਹੋ। ਬਾਕੀ ਸਾਰਾ ਜਿਹੜਾ ਹੈਗਾ ਸਾਨੂੰ ਸਾਡੇ ਦੋਸਤ ਜਿਹੜੇ ਪੇਡ ਗਰੁੱਪ 'ਚ ਦੋਸਤ ਜੁੜੇ ਹੋਏ ਆ ਕਿ ਨੋਟਸ, ਪੂਰੀ ਥਿਉਰੀ, ਐਮਸੀਕਿਊ ਜਿਹੜਾ ਹੈਗਾ ਚਾਰ ਹਜ਼ਾਰ ਪਲੱਸ ਐਮਸੀਕਿਊ ਦੇਣੇ ਨੇ, ਵੀਹ ਪਲੱਸ ਟੈਸਟ ਨੇਗੇ, ਤੀਹ ਪਲੱਸ, ਵੀਹ ਪਲੱਸ ਮੌਕ ਟੈਸਟ ਨੇ, ਤੇ ਹਰ ਜਿਹੜੇ ਵੀਰਾਂ ਦੇ ਹੈਗੇ ਪੰਜ ਸੌ ਪਲੱਸ ਜਿਹੜੇ ਹੈਗੇ ਐਮਸੀਕਿਊ ਨੇ, ਤੇ ਹਰ ਸੈਟਰਡੇ ਟੈਸਟ ਹੈ ਤੇ ਮੌਕ ਟੈਸਟ ਹੈ ਜਿਹੜਾ ਹੈਗਾ ਹੈਗਾ ਐਤਵਾਰ ਨੂੰ, ਤੇ ਫਿਰ ਜਿਹੜਾ ਹੈਗਾ ਹੈਗਾ ਆਪਣਾ ਵਨ ਟੂ ਵਨ ਐਨਾਲਿਸਿਸ, ਸਭ ਕੁਝ ਜਿਹੜਾ ਹੈਗਾ ਪੇਡ ਬੈਚ ਅਵੇਲੇਬਲ ਹੈ। ਅਗਰ ਤੁਸੀਂ ਬੈਚ ਲੈਣਾ ਚਾਹੁੰਦੇ ਹੋ ਤਾਂ ਵੀ ਤੁਸੀਂ ਇਸ ਨੰਬਰ ਤੇ ਸੰਪਰਕ ਕਰਕੇ ਜਿਹੜਾ ਹੈਗਾ ਗਾ ਸਾਡੇ ਨਾਲ ਕਰ ਸਕਦੇ ਹੋ। ਤੁਹਾਨੂੰ ਬਹੁਤ ਹੀ ਜਾਇਜ਼ ਰੇਟ ਤੇ ਜਿਹੜਾ ਹੈਗਾ ਪੂਰੇ ਦਾ ਪੂਰਾ ਪੇਪਰ ਤੱਕ ਦੀ ਤਿਆਰੀ ਦਾ ਬੈਚ ਅਸੀਂ ਤੁਹਾਨੂੰ ਦੇਵਾਂਗੇ। ਤੇ ਇਹਦੀ ਤਿਆਰੀ ਕਿੱਦਾਂ ਕਰਨੀ ਹੈ, ਕੀ ਕਰਨੀ ਹੈ, ਸਤੰਬਰ ਤੱਕ ਇੱਕ ਵਾਰ ਸਿਲੇਬਸ ਹੋਣਾ, ਕਦੋਂ ਦੁਬਾਰੇ ਹੋਣਾ, ਸਾਰੀ ਇਸੇ ਚੈਨਲ ਤੇ ਚੌਵੀ ਮਿੰਟਾਂ ਦੀ ਵੀਡੀਓ ਪਈ ਹੈ, ਤੁਸੀਂ ਦੇਖ ਸਕਦੇ ਹੋ। ਧੰਨਵਾਦ ਜੀ, ਮਿਲਦੇ ਹਾਂ ਆਪਾਂ ਕੱਲ੍ਹ ਨੂੰ ਅਗਲੀ ਵੀਡੀਓ 'ਚ ਅਗਲੇ ਰਾਈਟਰ ਦੇ ਨਾਲ। ਸ਼ੁਕਰੀਆ।